ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਸੋਇਆਬੀਨ ਦੀਆਂ ਬੜੀਆਂ ਦੀ ਸਬਜ਼ੀ। ਇੱਧਰ ਜੀ ਬੜੀਆਂ ਆਪਾਂ ਨੇ ਪਾਣੀ 'ਚ ਭਿਉਂ ਕੇ ਰੱਖਤੀਆਂ ਤੇ ਇੱਧਰ ਆਪਾਂ ਹੁਣ ਜੀ ਸਬਜ਼ੀ ਕੱਟ ਕੇ ਕਰ ਲੈਂਦੇ ਹਾਂ ਤਿਆਰ। ਬੜੀਆਂ ਵਿੱਚ ਤਾਂ ਜੀ ਆਲੂ ਪੈਂਦੇ ਹੀ ਪੈਂਦੇ ਨੇ। ਆਪਾਂ ਆਲੂ ਨੂੰ ਕੱਟ ਕੇ ਨਮਕ ਹਲਦੀ ਪਾ ਕੇ ਬੋਇਲ ਕਰ ਲਾਂਗੇ। ਹਾਂਜੀ, ਸਵੇਰ ਦਾ ਟਾਈਮ ਆ ਜੀ, 8 ਕੁ ਵੱਜ ਗਏ ਜੀ ਸਵੇਰ ਦੇ, ਚੜ੍ਹਦੀ ਧੁੱਪ ਆਉਂਦੀ ਹੈ ਸਿੱਧੀ। ਹੁਣ ਗੈਸ ਆਪਾਂ ਨੇ ਇੱਧਰ ਰੱਖਿਆ ਹੋਇਆ ਜੀ ਅਜੇ ਟੇਬਲ 'ਤੇ। ਸਾਫ਼ ਸਫਾਈ ਹੋ ਗਈ ਜੀ ਹਜੇ, ਫਿਰ ਭਾਂਡੇ ਭੁੰਡੇ ਹਜੇ ਰਹਿ ਗਏ ਧੋਣੇ ਵਾਲੇ। ਗਰਮੀ ਆ ਜੀ, ਗਰਮੀ ਕਰਕੇ ਹੱਥ ਨੂੰ ਫੇਰ ਕਰਕੇ ਥੋੜ੍ਹੀ ਥੋੜ੍ਹੀ ਕਰਦੇ ਹਾਂ। ਫਿਰ ਜੀ ਆਪਾਂ ਸਾਰੇ ਭਾਂਡੇ ਭੁੰਡੇ ਧੋ ਕੇ, ਡੱਬੇ ਡੁੱਬੇ ਧੋ ਕੇ, ਸਮਾਨ ਸੈੱਟ ਕਰਕੇ ਫਿਰ ਆਪਾਂ ਕਿਚਨ ਦੇ ਵਿੱਚ ਰੱਖਾਂਗੇ ਗੈਸ। ਹਾਂਜੀ, ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ। ਆਪਾਂ ਸਾਰੇ ਇੱਕ ਬਸ ਫੈਮਿਲੀ ਦੀ ਤਰ੍ਹਾਂ ਹੀ ਆ ਜੀ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਹੈ ਨਾ ਵੀ ਜਿਹਦੇ ਨਾਲ ਆਪਣਾ ਖੂਨ ਦਾ ਰਿਸ਼ਤਾ ਹੋਵੇ ਉਹੀ ਆਪਣਾ ਹੁੰਦਾ ਹੈ। ਇਹ ਤਾਂ ਜੀ ਬਸ ਆਪਣਾ ਤੇ ਉਹ ਪਿਆਰ ਹੀ ਹੁੰਦਾ ਜੀ। ਸਾਰੇ ਬਸ ਇਸੇ ਤਰ੍ਹਾਂ ਆਪਣਾ ਸਪੋਰਟ, ਪਿਆਰ ਸਪੋਰਟ ਬਣਾਈ ਰੱਖਿਓ। ਲਸਣ ਜੀ ਆਪਣਾ ਛਿੱਲ ਕੇ ਰੱਖਿਆ ਪਹਿਲਾਂ ਹੀ। ਕਈ ਵਾਰੀ ਆਪਣੇ ਕੋਲ ਜੇ ਫ੍ਰੀ ਟਾਈਮ ਹੁੰਦਾ ਨਾ ਵੀ ਆਪਾਂ ਲਸਣ ਛਿੱਲ ਕੇ ਰੱਖ ਲੈਂਦੇ ਹੁੰਦੇ ਹਾਂ। ਅਤੇ ਕਈ ਵਾਰ ਜਦੋਂ ਸਬਜ਼ੀ ਬਣਾਉਣੀ ਹੁੰਦੀ ਜੀ, ਟਾਈਮ ਘੱਟ ਹੁੰਦਾ, ਕਈ ਵਾਰੀ ਤਾਂ ਟਾਈਮ 'ਤੇ ਹੀ ਛਿੱਲ ਲੈਂਦੇ ਹਾਂ, ਕਈ ਵਾਰੀ ਪਹਿਲਾਂ ਜੀ ਕੱਲ੍ਹ ਸ਼ਾਮ ਨੂੰ ਛਿੱਲ ਕੇ ਰੱਖ ਲਿਆ ਸੀਗਾ। ਅਦਰਕ ਦੀ ਹਜੇ ਮੈਂ ਗਰਮੀ ਕਰਕੇ ਘੱਟ ਪਾਉਂਦੀ ਹਾਂ, ਮੈਨੂੰ ਹੈਗੀ ਥੋੜ੍ਹੀ ਜਿਹੀ ਅਲਰਜੀ ਦੀ ਪ੍ਰੋਬਲਮ, ਉਹਦੇ ਕਰਕੇ ਮੈਂ ਅਦਰਕ ਗਰਮੀ ਦੇ ਵਿੱਚ ਘੱਟ ਪਾਉਂਦੀ ਹਾਂ। ਬੜੀਆਂ ਦੀ ਸਬਜ਼ੀ ਵੀ ਜੀ ਵਧੀਆ ਲੱਗਦੀ ਹੈ, ਗਰਮੀਆਂ ਦੇ ਵਿੱਚ ਤਾਂ ਵਧੀਆ ਲੱਗਦੀ ਹੈ। ਆਪਾਂ ਘਰੇ ਵੀ ਬਣਾਉਂਦੇ ਹੁੰਦੇ ਹਾਂ ਜੀ ਬੜੀਆਂ। ਆਹ ਜਿਹੜਾ ਗੱਭੇ ਵਾਲਾ ਜੀ ਮੈਂ ਵੱਢ ਦਿੰਦੀ ਹੁੰਦੀ। ਆਪਾਂ ਇਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਧੋ ਕੇ ਚੰਗੀ ਤਰ੍ਹਾਂ ਫਿਰ ਆਪਾਂ ਜੀ ਇਹਨਾਂ ਨੂੰ ਕੱਟਾਂਗੇ। ਹਾਂਜੀ, ਆਪਾਂ ਨੇ ਚੰਗੀ ਤਰ੍ਹਾਂ ਧੋ ਲਏ ਜੀ।
ਲੱਗਦਾ ਥੋੜ੍ਹਾ ਜਿਹਾ ਖਰਾਬ ਜਿਹਾ, ਆਪਾਂ ਕੱਟ ਦਾਂਗੇ। ਆਪਾਂ ਲੰਬੇ ਪਤਲੇ ਜਿਹੇ ਜਿਹੇ ਵੀ ਕੱਟਣੇ ਨੇ, ਆਪਾਂ ਉਹ ਜਿਹੀ ਸ਼ੇਪ 'ਚ ਕੱਟ ਸਕਦੇ ਹਾਂ। ਆਲੂ ਮੈਂ ਛੋਟੇ ਛੋਟੇ ਕੱਟਦੀ ਹੁੰਦੀ ਹਾਂ ਜੀ। ਆਪਾਂ ਨਮਕ ਹਲਦੀ ਪਾ ਕੇ ਇਹਨਾਂ ਨੂੰ ਬੋਇਲ ਕਰ ਲਾਂਗੇ। ਮੈਂ ਕੱਚੇ ਆਲੂ ਜੀ ਪਾਉਂਦੀ ਨਹੀਂ ਦਾਲ ਸਬਜ਼ੀ ਦੇ ਵਿੱਚ। ਆਲੂ ਦੇ ਵਿੱਚੋਂ ਥੋੜ੍ਹਾ ਜਿਹਾ ਮੈਨੂੰ ਖਰਾਬ ਲੱਗਿਆ, ਇਹ ਆਪਾਂ ਕੱਢ ਦਾਂਗੇ। ਇੱਕ ਆਲੂ ਹੋਰ ਕੱਟ ਲਾਂਗੇ ਜੇ ਜ਼ਰੂਰਤ ਪਈ ਤਾਂ, ਭਲਾ ਇੰਨੇ ਬਹੁਤ ਨੇ। ਮੱਖੀਆਂ ਵੀ ਸੱਚੀ ਪਤਾ ਨਹੀਂ ਕਿੱਧਰੋਂ ਵੜ ਜਾਂਦੀਆਂ ਨੇ। ਆਪਦਾ ਜੀ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਕਰਿਓ ਰੱਖਿਓ ਜੀ। ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ, ਅਤੇ ਕਮੈਂਟ ਪੜ੍ਹ ਕੇ ਜੀ ਬਹੁਤ ਵਧੀਆ ਲੱਗਦਾ ਜੀ। ਹਾਂਜੀ, ਲਓ ਜੀ, ਆਪਾਂ ਨੇ ਆਲੂ ਵੀ ਕੱਟ ਲਏ, ਪਿਆਜ਼ ਵੀ ਕੱਟ ਲਏ, ਲਸਣ ਆਪਣਾ ਕੱਟਿਆ ਪਿਆ, ਅਤੇ ਆਪਾਂ ਹੁਣ ਬਣਾਉਂਦੇ ਹਾਂ ਜੀ ਸਬਜ਼ੀ ਬੜੀਆਂ ਦੀ। ਬੜੀਆਂ ਵੀ ਧੋ ਕੇ ਭਿਉਂ ਕੇ ਰੱਖੀਆਂ ਹੋਈਆਂ ਨੇ। ਜਿਹੜੇ ਵੀਰ ਭੈਣ ਜੀ ਆਪਣੇ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਜੀ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ ਜੀ।